ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਅੱਜ ਮੈਂ ਤੁਹਾਡੀ ਹੇਅਰ ਫਾਲ ਦੀ ਸਮੱਸਿਆ ਨੂੰ ਦੂਰ ਕਰਨ ਜਾ ਰਹੀ ਹਾਂ, ਜੋ ਕਿ ਬਿਲਕੁਲ ਹੀ ਘਰੇਲੂ ਨੁਸਖਿਆਂ ਨਾਲ ਹੋਏਗਾ। ਅੱਜ ਮੈਂ ਆਪਣਾ ਪਹਿਲਾ ਵਲੌਗ ਸ਼ੁਰੂ ਕਰਨ ਜਾ ਰਹੀ ਹਾਂ, ਜਿਹਦੇ ਵਿੱਚ ਤੁਹਾਨੂੰ ਮੈਂ ਹੇਅਰ ਦੀ ਸਮੱਸਿਆ ਬਾਰੇ ਤੁਹਾਡੇ ਨਾਲ ਰੂਬਰੂ ਹੋਵਾਂਗੀ। ਤੁਹਾਨੂੰ ਦੱਸਾਂਗੀ ਕਿ ਚਿੱਟੇ ਵਾਲ ਕਿਵੇਂ ਠੀਕ ਕੀਤੇ ਜਾਣ, ਹੇਅਰ ਫਾਲ ਕਿਵੇਂ ਰੋਕੀ ਜਾਵੇ, ਗੰਜਾਪਨ, ਰੂਸੀ ਕਿਵੇਂ ਖਤਮ ਕੀਤੀ ਜਾਵੇ। ਇਸ ਲਈ ਮੈਂ ਘਰੇਲੂ ਨੁਸਖਿਆਂ ਦੀ ਵਰਤੋਂ ਕਰੂੰਗੀ, ਜੋ ਕਿ ਹਰ ਘਰ ਵਿੱਚ ਮਿਲਦੇ ਹੈ। ਤੁਸੀਂ ਵੀ ਇਹਨਾਂ ਨੁਸਖਿਆਂ ਦੇ ਨਾਲ ਆਪਣੀ ਇੱਕ ਤੇਲ ਤਿਆਰ ਕਰ ਸਕਦੇ ਹੋ, ਜੋ ਕਿ ਬਹੁਤ ਹੀ ਆਸਾਨ ਹੈ ਤੇ ਕੋਈ ਵੀ ਬਿਗਨਰ ਬੜੀ ਈਜ਼ੀਲੀ ਇਸ ਨੂੰ ਬਣਾ ਸਕਦਾ ਹੈ। ਤੇ ਆਓ ਸ਼ੁਰੂ ਕਰੀਏ ਆਪਾਂ ਅੱਜ ਦਾ ਤੇਲ ਬਣਾਉਣਾ। ਅੱਜ ਦੇ ਤੇਲ ਲਈ ਆਪਾਂ ਨੂੰ ਚਾਹੀਦੀ ਹੈ ਸਭ ਤੋਂ ਪਹਿਲਾਂ ਨਿੰਮ, ਜਿਸ ਨੂੰ ਕਿ ਮੈਂ ਪਹਿਲਾਂ ਧੋ ਲਿਆ ਹੈ। ਇਸ ਲਈ ਪਹਿਲਾਂ ਇਸ ਨੂੰ ਡਰਾਈ ਰੋਸਟ ਕਰਾਂਗੇ। ਇਸ ਨੂੰ ਸਿੱਧਾ ਤੇਲ ਵਿੱਚ ਨਹੀਂ ਪਾਵਾਂਗੇ, ਨਹੀਂ ਤਾਂ ਤੇਲ ਥੋੜ੍ਹਾ ਜਿਹਾ ਕੜਕੜ ਕਰਕੇ ਬਾਹਰ ਆ ਜਾਏਗਾ। ਇਸ ਦੀ ਸਾਰੀ ਮੈਂ ਡੰਡੀਆਂ ਨੂੰ ਤੋੜ ਦਿੱਤਾ ਹੈ ਤੇ ਸਲੋ ਗੈਸ ਤੇ ਇਸ ਨੂੰ ਡਰਾਈ ਰੋਸਟ ਕਰ ਲਾਂਗੀ। ਨਿੰਮ ਬਹੁਤ ਹੀ ਵਧੀਆ ਹੈ, ਆਪਣੀ ਰੂਸੀ ਨੂੰ ਖਤਮ ਕਰਦਾ ਹੈ ਵਾਲਾਂ ਦੀ। ਜੇ ਕੋਈ ਵਾਲਾਂ 'ਚ ਕਿਸੇ ਦੇ ਜੂਆਂ ਵਗੈਰਾ ਹੈ ਤਾਂ ਉਹ ਵੀ ਖਤਮ ਹੋਣਗੀਆਂ। ਉਸ ਤੋਂ ਬਾਅਦ ਪਾ ਰਹੇ ਹਾਂ ਜੀ ਆਪਾਂ ਕੜੀ ਪੱਤਾ। ਕੜੀ ਪੱਤੇ ਨੂੰ ਵੀ ਮੈਂ ਪਹਿਲਾਂ ਧੋ ਲਿਆ ਹੈਗਾ, ਇਹਦੀਆਂ ਫਿਰ ਡੰਡੀਆਂ ਉਤਾਰਾਂਗੇ ਤੇ ਇਸ ਨੂੰ ਵੀ ਡਰਾਈ ਰੋਸਟ ਕਰਾਂਗੇ। ਤੇਲ ਵਿੱਚ ਕੋਈ ਵੀ ਚੀਜ਼ ਪਾਉਣ ਤੋਂ ਪਹਿਲਾਂ ਸਾਰੀਆਂ ਡਰਾਈ ਰੋਸਟ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਗੁੜਹਲ, hibiscus ਦੇ ਫੁੱਲ। hibiscus ਦੇ ਫੁੱਲਾਂ ਨੂੰ ਵੀ ਮੈਂ ਧੋ ਲਿਆ ਹੈ। ਇਹਦੀਆਂ ਉੱਪਰਲੀਆਂ ਵਿਚਾਲੇ ਵਾਲੀ ਡੰਡੀਆਂ ਨੂੰ ਨਿਕਾਲ ਦੇਵਾਂਗੇ ਤੇ ਪਿੱਛੇ ਵਾਲੀਆਂ ਵੀ ਨਿਕਾਲ ਦੇਵਾਂਗੇ, ਹਰੇ ਵਾਲੇ ਨੂੰ। ਇਕੱਲੇ ਫੁੱਲ ਹੀ ਇਹਨੂੰ ਡਰਾਈ ਰੋਸਟ ਕਰਾਂਗੇ। ਇਹ ਗਿੱਲੇ ਹੈ, ਇਸ ਕਰਕੇ ਡਰਾਈ ਰੋਸਟ। ਜੇ ਤੁਹਾਡੇ ਕੋਲ ਸਾਰਾ ਮਟੀਰੀਅਲ ਸੁੱਕਾ ਹੈ ਤਾਂ ਇਹਨੂੰ ਰੋਸਟ ਕਰਨ ਦੀ ਜ਼ਰੂਰਤ ਨਹੀਂ ਹੈ। ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਐਲੋਵੇਰਾ, ਜੋ ਕਿ ਆਪਣਾ ਘਰ ਦਾ ਹੀ ਉਗਾਇਆ ਗਿਆ ਹੈ, ਬਿਲਕੁਲ ਨੈਚੁਰਲ ਹੈ, ਪਿਓਰ ਹੈ। ਇਹਨੂੰ ਥੋੜ੍ਹਾ ਜਿਹਾ ਕੱਟ ਕੇ ਫਿਰ ਇਹਦੇ ਛੋਟੇ ਛੋਟੇ ਸਲਾਈਸ ਬਣਾ ਲਾਂਗੇ। ਇਹਨੂੰ ਵੀ ਮੈਂ ਧੋ ਲਿੱਤਾ ਸੀ ਪਹਿਲਾਂ। ਇੱਦਾਂ ਮੈਂ ਇਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਿਆ। ਦੇਖੋ ਇਹਦੇ ਵਿੱਚ ਕਿੰਨੀ ਜੈਲੀ ਹੈ। ਇਹ ਸਾਰੀ ਜੈਲੀ ਆਪਣੇ ਵਾਲਾਂ ਦੇ ਹੇਅਰ ਆਇਲ ਦੇ ਵਿੱਚ ਮਿਕਸ ਹੋ ਜੂਗੀ, ਬਹੁਤ ਹੀ ਫਾਇਦੇਮੰਦ ਹੋਊਗੀ। ਇਹਨੂੰ ਵੀ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲੈਣਾ। ਇਸ ਤੋਂ ਬਾਅਦ 2 ਮਿੰਟ ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਅਗਲੇ ਇੰਗਰੀਡੀਐਂਟਸ ਮਿਕਸ ਕਰਾਂਗੇ ਇਹਦੇ ਵਿੱਚ। ਆਪਣੇ ਸਾਰੇ ਫੁੱਲ ਪੱਤੀਆਂ ਹੁਣ ਬਿਲਕੁਲ ਡਰਾਈ ਹੋ ਚੁੱਕੇ ਹਨ। ਹੁਣ ਆਪਾਂ ਇਹਦੇ ਵਿੱਚ ਮਿਲਾਵਾਂਗੇ ਨਾਰੀਅਲ ਦਾ ਤੇਲ, ਜੋ ਕਿ ਪਿਓਰ ਹੈ। ਅੱਧਾ ਕਿਲੋ 500 ml ਨਾਰੀਅਲ ਦਾ ਤੇਲ ਹੈ, ਬਿਲਕੁਲ ਵਰਜਨ ਕੋਕੋਨਟ ਆਇਲ ਹੈ। ਇਹਨੂੰ ਖਾਣ ਲਈ ਸਬਜ਼ੀਆਂ ਵਿੱਚ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ ਤੇ ਵਾਲ ਵੀ ਵਰਤਿਆ ਜਾ ਸਕਦਾ ਹੈ। ਇਹ ਪੂਰਾ ਦਾ ਪੂਰਾ 500 ml ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇਲ ਪਾਉਣ ਤੋਂ ਪਹਿਲਾਂ ਆਪਣੇ ਫੁੱਲ ਤੇ ਪੱਤੀਆਂ ਬਿਲਕੁਲ ਡਰਾਈ ਹੋਣੇ ਚਾਹੀਦੇ। ਜੇ ਇਹਦੇ ਵਿੱਚ ਪਾਣੀ ਹੋਇਆ ਤਾਂ ਇਹ ਇਸ ਤੇਲ ਦੀ ਛੱਲ ਵੱਜ ਕੇ ਮੂੰਹ ਤੇ ਵੀ ਪੈ ਸਕਦਾ ਹੈ, ਇਸ ਕਰਕੇ ਬਿਲਕੁਲ ਪਹਿਲਾਂ ਉਹਨਾਂ ਨੂੰ ਡਰਾਈ ਰੋਸਟ ਕਰ ਲੈਣਾ ਹੈ। ਫਰੈਂਡਸ, ਇਹ ਬਹੁਤ ਹੀ ਵਧੀਆ ਤੇਲ ਬਣ ਕੇ ਤਿਆਰ ਹੋਊਗਾ। ਬੱਚੇ ਵੱਡੇ ਸਭ ਇਹਨੂੰ ਲਗਾ ਸਕਦੇ ਆ। ਵਾਲਾਂ ਦੀ ਝੜਨ ਦੀ ਸਮੱਸਿਆ ਖਤਮ ਹੋ ਜਾਏਗੀ, ਰੂਸੀ ਖਤਮ ਹੋ ਜਾਊਗੀ। ਜੇ ਕੋਈ ਸਿੱਕਰੀ ਹੈ ਜਾਂ ਕੋਈ ਜੂਆਂ ਹੈ, ਉਹ ਸਾਰੀ ਖਤਮ ਹੋ ਜਾਣਗੀਆਂ ਤੇ ਆਪਣੇ ਵਾਲਾਂ ਦੀ ਲੈਂਥ ਵੀ ਬਹੁਤ ਜਲਦੀ ਵੱਧ ਜਾਏਗੀ। ਜਿਨ੍ਹਾਂ ਦੇ ਟਾਈਮ ਤੋਂ ਪਹਿਲਾਂ ਵਾਲ ਚਿੱਟੇ ਆ ਜਾਂਦੇ, ਉਹ ਵੀ ਠੀਕ ਹੋ ਜਾਏਗੀ ਇਹ ਸਮੱਸਿਆ। ਇਸ ਕਰਕੇ ਸਾਰੇ ਇੰਗਰੀਡੀਐਂਟਸ ਧਿਆਨ ਨਾਲ ਦੇਖੋ ਤੇ ਜੋ ਵੀ ਇੰਗਰੀਡੀਐਂਟਸ ਪਾ ਰਹੀ ਹਾਂ, ਇਹ ਸਭ ਘਰ ਵਿੱਚ ਅਵੇਲੇਬਲ ਨੇ। ਇਹ ਮੈਂ ਲੈ ਰਹੀ ਹਾਂ ਹੁਣ ਕਲੌਂਜੀ, 1 ਚਮਚ ਕਲੌਂਜੀ ਦਾ, ਇਹਨੂੰ ਵੀ ਮੈਂ ਇਹਦੇ ਵਿੱਚ ਮਿਕਸ ਕਰ ਰਹੀ ਹਾਂ।
ਉਸ ਤੋਂ ਬਾਅਦ ਲੈ ਰਹੀ ਹਾਂ ਮੈਂ 1 ਚਮਚ ਮੇਥੀ ਦਾਣਾ। ਇਹ ਮੇਰੇ ਕੋਲ ਬਰੀਕ ਮੇਥੀ ਦਾਣਾ ਹੈ, ਜੇ ਤੁਹਾਡੇ ਕੋਲ ਮੋਟਾ ਮੇਥੀ ਦਾਣਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਮੈਂ ਪਾ ਰਹੀ ਹਾਂ 8 ਤੋਂ 10 ਕਲੀਆਂ ਲਸਣ। ਫਿਰ ਮੈਂ ਇੱਕ ਮੋਟਾ ਪਿਆਜ਼ ਲੈ ਕੇ ਉਸਦੇ ਬਰੀਕ ਬਰੀਕ ਸਲਾਈਸ ਕੱਟ ਲਏ ਤੇ ਉਹਨੂੰ ਵੀ ਮਿਕਸ ਕਰ ਰਹੀ ਹਾਂ। ਤੁਹਾਡੇ ਕੋਲ ਵੱਡਾ ਪਿਆਜ਼ ਨਹੀਂ ਹੈ ਤਾਂ ਦੋ ਛੋਟੇ ਵੀ ਲੈ ਸਕਦੇ ਹੋ। 4 ਤੋਂ 5 ਮੈਂ ਡਰਾਈ ਆਂਵਲਾ ਲਿੱਤੇ ਹੈ। ਜੇ ਤੁਹਾਡੇ ਕੋਲ ਡਰਾਈ ਆਂਵਲਾ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਹਰੇ ਆਂਵਲੇ ਵੀ ਪਾ ਸਕਦੇ ਹੋ, ਪਰ ਅੱਜ ਕੱਲ੍ਹ ਹਰੇ ਆਂਵਲਿਆਂ ਦੀ ਸੀਜ਼ਨ ਨਹੀਂ, ਇਸ ਲਈ ਮੈਂ ਡਰਾਈ ਆਂਵਲੇ ਪਾ ਰਹੀ ਹਾਂ। 5 ਇਸ ਵਿੱਚ ਮੈਂ ਪਾ ਰਹੀ ਹਾਂ ਲੌਂਗ। ਤੇ ਹੁਣ ਇਹਨਾਂ ਸਾਰੇ ਇੰਗਰੀਡੀਐਂਟਸ ਨੂੰ slow slow low to medium flame ਤੇ ਹੀ ਬੋਇਲ ਕਰਨਾ ਹੈ। ਬਿਲਕੁਲ ਜਦੋਂ ਤੱਕ ਸਾਰਾ ਬੈਟਰ ਆਪਣਾ ਕਾਲਾ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਨੂੰ ਹਿਲਾਉਂਦੇ ਰਹਿਣਾ। ਤੇਜ਼ ਬਿਲਕੁਲ ਨਹੀਂ ਕਰਨਾ ਆਂਚ ਨੂੰ। ਜੇ ਤੇਜ਼ ਕਰਾਂਗੇ ਤਾਂ ਸਾਰਾ ਸਮਾਨ ਛੇਤੀ ਜਲ ਜਾਵੇਗਾ ਤੇ ਤੇਲ ਦੇ ਵਿੱਚ ਅਸਰ ਨਹੀਂ ਆਊਗਾ। ਇਸ ਕਰਕੇ ਸਲੋ ਸਲੋ ਕਰਕੇ ਲੋ ਟੂ ਮੀਡੀਅਮ 10 ਤੋਂ 15 ਮਿੰਟ ਦੇ ਵਿੱਚ ਇਹ ਸਾਰਾ ਸਮਾਨ ਪੱਕ ਜਾਵੇਗਾ ਤੇਲ ਦੇ ਵਿੱਚ ਤੇ ਆਪਣੇ ਤੇਲ ਦਾ ਰੰਗ ਕਾਲਾ ਹੋ ਜਾਏਗਾ। ਫਿਰ ਹੀ ਆਪਾਂ ਗੈਸ ਦੀ ਫਲੇਮ ਨੂੰ ਆਫ ਕਰਾਂਗੇ। 15 ਤੋਂ 20 ਮਿੰਟਾਂ ਦੇ ਵਿੱਚ ਆਪਣਾ ਤੇਲ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਦੇ ਸਾਰੇ ਪੱਤੇ ਸੁੱਕ ਗਏ ਹੈ ਤੇ ਜੋ ਵੀ ਇਹਨਾਂ ਵਿੱਚ ਫੁੱਲ ਪਾਏ ਸੀ ਉਹ ਵੀ ਬਿਲਕੁਲ ਡਰਾਈ ਹੋ ਚੁੱਕੇ ਨੇ। ਮੈਂ ਗੈਸ ਦੀ ਫਲੇਮ ਆਫ ਕਰਤੀ ਹੈ। ਹੁਣ ਇੱਕ ਛਲਣੀ ਲੈ ਕੇ ਬਾਊਲ ਦੇ ਉੱਪਰ ਰੱਖਾਂਗੇ, ਉਹਦੇ ਉੱਪਰ ਇੱਕ ਮਲਮਲ ਦਾ ਪਤਲਾ ਕੱਪੜਾ ਰੱਖਾਂਗੇ ਤਾਂ ਜੋ ਛੋਟੇ ਛੋਟੇ ਕਣ ਉਹ ਵੀ ਇਹਦੇ ਛਾਨੇ ਜਾ ਸਕਣ ਤੇ ਤੇਲ ਦੇ ਵਿੱਚ ਨਾ ਆਉਣ। ਆਪਣਾ ਤੇਲ ਬਣ ਕੇ ਤਿਆਰ ਹੋ ਚੁੱਕਾ ਹੈ, ਜੋ ਕਿ ਬਹੁਤ ਹੀ ਲਾਭਕਾਰੀ ਹੈ। ਚਾਹੇ ਇਸ ਨੂੰ ਸਪਰੇਅ ਨਾਲ ਵਾਲਾਂ ਤੇ ਲਗਾਓ ਜਾਂ ਮਸਾਜ ਕਰੋ, ਦੋਨਾਂ ਤਰੀਕੇ ਨਾਲ ਹੀ ਬਹੁਤ ਵਧੀਆ ਹੈ। ਇੱਕ ਹਫ਼ਤੇ ਤੋਂ ਲੈ ਕੇ 15 ਦਿਨ ਦੇ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਹੇਅਰ ਗਰੋਥ ਹੋਣੀ ਸ਼ੁਰੂ ਹੋ ਜਾਊਗੀ, ਰੂਸੀ ਖਤਮ ਹੋ ਜਾਵੇਗੀ ਤੇ ਵਾਲ ਝੜਨੇ ਬੰਦ ਹੋ ਜਾਣਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਇੱਕ ਵਾਰੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੁਹਾਡੀ ਲਾਈਕ ਸ਼ੇਅਰ ਨਾਲ ਮੈਨੂੰ ਮੋਟੀਵੇਸ਼ਨ ਮਿਲੇਗੀ ਤੇ ਮੈਂ ਇਸ ਤਰ੍ਹਾਂ ਦੀਆਂ ਹੋਰ ਰੈਸਪੀਜ਼ ਲੈ ਕੇ ਆਵਾਂਗੀ।